Jalandhar ਪੁਲਿਸ ਨੇ ਦਸ ਕਿਲੋਗ੍ਰਾਮ ਹੈਰੋਇਨ ਸਮੇਤ ਪਹਿਲਾਂ ਤੋਂ ਬਰਾਮਦ ਕੀਤੀ ਗਈ ਇੱਕ ਕਿਲੋ ਹੈਰੋਇਨ ਬਰਾਮਦ ਕਰਕੇ ਨਸ਼ਾ ਤਸਕਰਾਂ ਵਿੱਚ ਸ਼ਾਮਲ ਇੱਕ ਗਿਰੋਹ ਦਾ ਕੀਤਾ ਪਰਦਾਫਾਸ਼। ਵੇਰਵਿਆਂ ਦਾ ਖੁਲਾਸਾ ਕਰਦਿਆਂ Jalandhar ਪੁਲਿਸ ਨੇ ਸ਼ਹਿਰ ਵਿੱਚ ਲਗਾਏ ਨਾਕੇ ਦੌਰਾਨ ਛਿੰਦਾ ਸਿੰਘ ਉਰਫ ਕਾਲਾ ਪੁੱਤਰ ਬੋੜ ਸਿੰਘ ਵਾਸੀ ਪਿੰਡ ਚੱਕ ਭਾਗੇਵਾਲ ਫਿਰੋਜ਼ਪੁਰ ਨੂੰ ਇੱਕ ਕਿਲੋ ਹੈਰੋਇਨ ਅਤੇ ਚਾਰ ਲੱਖ ਰੁਪਏ ਦੀ ਡਰੱਗ ਮਨੀ ਸਮੇਤ ਕੀਤਾ ਗ੍ਰਿਫਤਾਰ। ਤਫਤੀਸ਼ ਦੌਰਾਨ ਪੁਲਿਸ ਨੇ ਦੱਸਿਆ ਕਿ ਦਸ ਕਿਲੋ ਹੈਰੋਇਨ ਸਮੇਤ ਚਾਰ ਹੋਰ ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ, ਜਿਨ੍ਹਾਂ ਦੀ ਪਹਿਚਾਣ ਹਰਜਿੰਦਰਪਾਲ ਸਿੰਘ ਵਾਸੀ ਫਿਰੋਜ਼ਪੁਰ ਅਤੇ ਵੀਰ ਸਿੰਘ ਵਾਸੀ ਕਿਲਚੇ ਥਾਣਾ ਸਦਰ ਫਿਰੋਜ਼ਪੁਰ, ਸੁਰਮੁਖ ਸਿੰਘ ਥਾਣਾ ਸਦਰ ਫਿਰੋਜ਼ਪੁਰ ਅਤੇ ਮੁਲਕ ਸਿੰਘ ਵਾਸੀ ਕਿਰਚੇ ਫਿਰੋਜ਼ਪੁਰ ਵਜੋਂ ਹੋਈ ਹੈ। ਪੁਲਿਸ ਨੇ ਦੱਸਿਆ ਕਿ ਮੁਲਜ਼ਮ ਨਸ਼ਾ ਤਸਕਰਾਂ ਵਿੱਚ ਸ਼ਾਮਲ ਹਨ, ਜੋ ਕਿ ਪਾਕਿਸਤਾਨ ਤੋਂ ਡਰੋਨ ਰਾਹੀਂ ਹਾਈਟੈਕ ਯੰਤਰਾਂ ਦੀ ਵਰਤੋਂ ਕਰ ਰਹੇ ਸਨ। ਪੁਲਿਸ ਨੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਐਫ ਆਈ ਆਰ ਦਰਜ ਕਰ ਲਈ ਹੈ ਤੇ ਪੁਲਿਸ ਮਾਮਲੇ ਦੀ ਅਗਲੇਰੀ ਜਾਂਚ ਕਰ ਰਹੀ ਹੈ। Bureau report, Jalandhar Breeze T V.
ਇਹ ਜੀ ਅ, ਸਾਡੀ ਸੀਆਈਏ ਸਟਾਫ ਕਮਿਸ਼ਨਰੇਟ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ ਕਿ ਜਿਹੜੀ ਨੌ ਨੌ ਤਰੀਕ ਨੂੰ ਅਸੀਂ ਇੱਕ ਕਿਲੋ ਹੈਰੋਇਨ ਪਕੜੀ ਸੀ, ਉਹਦੀ ਲੜੀ ਦੇ ਵਿੱਚ ਹੀ ਤਫਤੀਸ਼ ਕਰਦੇ ਹੋਏ ਅਸੀਂ ਦਸ ਕਿਲੋ ਹੋਰ ਹੈਰੋਇਨ ਪਕੜੀ ਹੈ ਸਾਡੀ ਸੀਆਈਏ ਸਟਾਫ ਨੇ ਔਰ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲ ਦਸ ਕਿਲੋ ਹੈਰੋਇਨ ਦੀ ਰਿਕਵਰੀ ਹੋ ਚੁੱਕੀ ਹੈ। ਔਰ ਇਹ ਦੋਸ਼ੀ ਜਿਹੜੇ ਨੇ, ਇਹ ਫਿਰੋਜ਼ਪੁਰ ਤੋਂ ਗ੍ਰਿਫਤਾਰ ਹੋਏ ਨੇ ਔਰ ਫਿਰੋਜ਼ਪੁਰ ਦੇ ਹੀ ਰਹਿਣ ਵਾਲੇ ਨੇ। ਦੋਸ਼ੀ ਜਿਹੜਾ ਇਹਨਾਂ ਦਾ ਮੇਨ ਕਿੰਗਪਿਨ ਸੀਗਾ ਜੀ, ਉਹ ਹਰਜਿੰਦਰਪਾਲ ਸਿੰਘ ਹੈ ਔਰ ਉਹਦੇ ਬਾਕੀ ਤਿੰਨ ਸਾਥੀ ਹੋਰ ਨੇ, ਵੀਰ ਸਿੰਘ, ਸੁਰਮੁਖ ਸਿੰਘ ਤੇ ਮਲੂਕ ਸਿੰਘ, ਉਹ ਜਿਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਦੇ ਵਿੱਚ। ਇਹਨਾਂ ਤੇ ਪਹਿਲਾਂ ਮੁ- ਮੁਕੱਦਮੇ ਦਰਜ ਨੇ ਜੀ, ਅ, ਸਾਰਿਆਂ ਦੇ ਉੱਤੇ ਦਰਜ ਨੇ। ਹਰਜਿੰਦਰਪਾਲ ਤੇ ਪਹਿਲਾਂ ਦੋ ਮੁਕੱਦਮੇ ਦਰਜ ਨੇ, ਵੀਰ ਸਿੰਘ ਤੇ ਇੱਕ ਹੈ, ਅ, ਸੁਰਮੁਖ ਸਿੰਘ ਤੇ ਵੀ ਦੋ ਮੁਕੱਦਮੇ ਦਰਜ ਨੇ, ਮਲੂਕ ਸਿੰਘ ਤੇ ਵੀ ਇੱਕ ਮੁਕੱਦਮਾ ਦਰਜ ਹੈ। ਸਾਰੇ ਤੇ ਡਰੱਗ ਦੇ ਮੁਕੱਦਮੇ ਦਰਜ ਨੇ। ਇਹ ਮੇਨਲੀ ਇਹ ਸਪਲਾਇਰ ਸੀਗੇ, ਵੇਚਣ ਦਾ ਹੀ ਕੰਮ ਕਰਦੇ ਆ ਹੈਰੋਇਨ। ਨਹੀਂ, ਇਹ ਸਪਲਾਈ ਦੇਣ ਨਹੀਂ ਆਏ ਸੀ, ਇਹਨਾਂ ਨੇ ਮੰਗਵਾਈ ਹੋਈ ਸੀ। ਇਹ ਤਿੰਨ ਜਣੇ ਜਿਹੜੇ ਹੈਗੇ ਆ, ਇਹਨਾਂ ਨੇ ਇਹਦੇ ਕੋਲ ਲੈ ਕੇ ਅੱਗੇ ਵੇਚਣੀ ਸੀਗੀ। ਮੌਕੇ ਤੇ ਅਸੀਂ ਚਾਰਾਂ ਨੂੰ ਪਕੜਿਆ।